ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਕੌਮ ਨੂੰ, ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਿਹੜਾ ਆਪਣੇ ਮਨਾਂ ਦੇ ਵਿੱਚ ਸ਼ੰਕਾ ਸੀ, ਅੱਜ ਗੁਰੂ ਸਾਹਿਬ ਨੇ ਉਹ ਨਿਵਰਤ ਕਰ ਦਿੱਤਾ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਜਿਹੜੇ ਉਹ ਸਹੀ ਪਾਏ ਗਏ ਆ ਤੇ ਜਿਹੜੀ ਸਾਡੀ ਸੁੱਖਣਾ ਸੀ, ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਸੀ ਕਿ ਮਹਾਰਾਜ ਸਾਡੇ ਕਾਗਜ਼ ਸਹੀ ਪਾਏ ਜਾਣ ਤੇ ਖਡੂਰ ਸਾਹਿਬ ਦੀ ਸੀਟ ਤੋਂ ਵੀ ਜਿੱਤ ਹੋਵੇ ਤੇ ਸੰਗਰੂਰ ਦੀ ਸੀਟ ਤੋਂ ਵੀ ਜਿੱਤ ਹੋਵੇ ਤੇ ਬਾਕੀ ਸਾਰੀਆਂ ਸੀਟਾਂ ਜਿੱਥੇ ਸਾਡੇ ਕੈਂਡੀਡੇਟ ਖਲੋਤੇ ਆ, ਮਹਾਰਾਜ ਸਾਹਿਬ ਫਤਿਹ ਬਖਸ਼ਣ। ਸੋ ਅੱਜ ਅਸੀਂ ਸ਼ੁਕਰਾਨਾ ਕਰਨ ਵਾਸਤੇ ਆਏ ਆ ਤੇ ਆਹ ਤਖਤ ਦੇ ਲਾਗੇ ਖਲੋਤੇ ਆ, ਜਿਹੜੇ ਤਖਤ ਤੇ ਬਾਦਸ਼ਾਹ ਬਹਿ ਕੇ ਹੁਕਮ ਕਰਦਾ ਹੁੰਦਾ ਸੀ ਕਿ ਇਹਨਾਂ ਦੇ ਬੰਦ ਬੰਦ ਕੱਟ ਦਿਓ, ਦੇਗਾਂ 'ਚ ਬਾਲ ਦਿਓ, ਰੂੰ 'ਚ ਸਾੜ ਦਿਓ। ਤੇ ਮੈਂ ਸਿੱਖ ਕੌਮ ਨੂੰ, ਪੰਥ ਨੂੰ ਅਪੀਲ ਕਰਦਾ ਹਾਂ ਕਿ ਹੁਣ ਤੁਸੀਂ ਅਣਖ ਤੇ ਗੈਰਤ ਨੂੰ ਜਾਣਦੇ ਹੋਏ ਜਿਹੜੇ 15-14 ਦਿਨ ਬਚੇ ਆ, ਰਾਤ ਦਿਨ ਇੱਕ ਕਰਕੇ ਧੂੜ ਧਮਾ ਦਿਓ। ਸੰਗਰੂਰ ਵੀ ਫਤਿਹ ਕਰੋ, ਖਡੂਰ ਸਾਹਿਬ ਵੀ ਫਤਿਹ ਕਰੋ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਵੀ ਤੇ ਜਿੰਨੀਆਂ ਵੀ ਜਿਹੜੇ ਸਾਡੇ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਖੜੇ ਆ, ਉਹਨਾਂ ਤੇ ਜਿੱਤ ਪ੍ਰਾਪਤ ਕਰਾਓ, ਕਿਉਂਕਿ ਆਪਾਂ ਆਪਣੇ ਮੀਰੀ ਪੀਰੀ ਦੇ ਤਖਤ ਨੂੰ ਮੁੱਖ ਕਰਕੇ ਤੇ ਦਿੱਲੀ ਵਾਲੇ ਤਖਤ ਨੂੰ ਪਿੱਠ ਕਰੀਏ। ਸੋ ਇਹ ਮੇਰੀਆਂ ਬੇਨਤੀਆਂ ਹੈ ਤੇ ਕੱਲ ਨੂੰ ਅਸੀਂ ਇੱਥੋਂ ਸ਼ੁਕਰਾਨਾ ਜਿਹੜਾ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਜਾ ਕੇ ਆਪਣੇ ਕਾਗਜ਼ ਵਿਡਰਾਅ ਕਰਾਂਗੇ ਤੇ ਭਾਈ ਸਾਹਿਬ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਵਾਸਤੇ ਮੈਦਾਨ ਦੇ ਵਿੱਚ ਰਾਤ ਦਿਨ ਇੱਕ ਕਰ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।